Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਰਤ ਵਿਕਾਸ ਚੈਰੀਟੇਬਲ ਟਰੱਸਟ ਦੇ ਵੱਲੋਂ ਲੁਧਿਆਣਾ ਸਾਂਝ ਦੇ ਸਹਿਯੋਗ ਦੇ ਨਾਲ ਅੱਜ ਆਰਟੀਫਿਸ਼ਲ ਜਿਹੜੇ ਅੰਗ ਨੇ ਉਹ ਘੱਟੋ ਘੱਟ ਵੀਹ ਲੋਕਾਂ ਜਿਹੜੇ ਕਿ ਲਗਾਏ ਗਏ ਨੇ। ਤਾਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਸਾਡੇ ਨਾਲ ਪੰਕਜ ਜਿੰਦਲ ਜੀ ਮੌਜੂਦ ਨੇ, ਪ੍ਰੈਜ਼ੀਡੈਂਟ। ਸਰ, ਇਹ ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਕੈਂਪ ਲਗਾਇਆ ਗਿਆ, ਜਿਨ੍ਹਾਂ ਲੋਕਾਂ ਦੇ ਅੰਗ ਨਹੀਂ ਹੈਗੇ ਉਹਨਾਂ ਤੁਸੀਂ ਆਰਟੀਫਿਸ਼ਲ ਅੰਗ ਜਿਹੜੇ ਕਿ ਲਗਾ ਰਹੇ ਹੋ?
ਅੱਜ ਜੋ ਸਾਂਝ ਕੇਂਦਰ ਲੁਧਿਆਣਾ ਪੁਲਿਸ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਭਾਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰੱਸਟ ਦੇ ਵਿੱਚ ਜਿਹੜਾ ਅੱਜ ਦਾ ਕੈਂਪ ਲੱਗਿਆ ਹੈ, ਮੈਨੂੰ ਐਸਾ ਲੱਗਦਾ ਹੈ ਕਿ ਵੀ ਇਹ ਜਿਹੜਾ ਸਮਾਜ ਸੇਵਾ ਦਾ ਕੰਮ ਕੇਵਲ ਸਾਡੇ ਵਰਗੇ ਲੋਕ ਜਾਂ ਭਾਰਤ ਵਿਕਾਸ ਪਰਿਸ਼ਦ ਹੀ ਨਹੀਂ, ਪਰੰਤੂ ਸਾਡੀ ਪੁਲਿਸ, ਲੁਧਿਆਣਾ ਦੀ ਪੁਲਿਸ, ਪੰਜਾਬ ਦੀ ਪੁਲਿਸ, ਉਹ ਵੀ ਇਸ ਸਮਾਜ ਦੇ ਕੰਮ ਕਰਦੀ ਹੈ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਇਹ ਇਸ ਕੰਮ ਨੂੰ ਸਾਡੇ ਵਿੱਚ ਸਹਿਯੋਗ ਸਾਡੇ ਨਾਲ ਸਹਿਯੋਗ ਕਰ ਰਹੇ ਹੈ ਔਰ ਸਮਾਜ ਨੂੰ ਵੀ ਇੱਕ ਸੰਦੇਸ਼ ਜਾ ਰਿਹਾ ਹੈ ਕਿ ਪੁਲਿਸ ਅਨੁਸ਼ਾਸਨ ਦਾ ਕੰਮ ਤਾਂ ਦੇਖਦੀ ਹੀ ਹੈ ਔਰ ਸਮਾਜ ਦੀ ਭਲਾਈ ਦਾ ਵੀ ਕੰਮ ਦੇਖਦੀ ਹੈ।
ਸਰ, ਇਹ ਕੈਂਪ ਕਦੋਂ ਕਦੋਂ ਤੇ ਕਿੱਥੇ ਕਿੱਥੇ ਲਗਾਏ ਜਾਂਦੇ ਨੇ?
ਇਹ ਕੈਂਪ ਰੂਟੀਨ ਦੇ ਵਿੱਚ ਲੱਗਦੇ ਹੈ ਜੀ। ਇਹ ਕੇਵਲ ਨਾ ਕੇਵਲ ਦਿਵਿਆਂਗ ਸਹਾਇਤਾ ਕੇਂਦਰ ਜਿਹੜਾ ਰਿਸ਼ੀ ਨਗਰ ਦੇ ਵਿੱਚ ਹੈ ਇੱਥੇ ਲੱਗਦੇ ਹੈ, ਪਰੰਤੂ ਸਾਰੇ ਪੰਜਾਬ ਦੇ ਅੰਦਰ, ਨਾ ਕੇਵਲ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ, ਲੇਹ ਲੱਦਾਖ, ਰਾਜਸਥਾਨ, ਇਹ ਸਾਰਾ ਏਰੀਆ ਜਿਹੜਾ ਹੈ ਇਸ ਟਰੱਸਟ ਦੇ ਵੱਲੋਂ ਕਵਰ ਕੀਤਾ ਜਾਂਦਾ ਔਰ ਸਮੇਂ-ਸਮੇਂ ਸਿਰ ਇਸ ਦੇ ਕੈਂਪ ਲੱਗਦੇ ਰਹਿੰਦੇ ਆ।
ਸਰ, ਤੁਹਾਡੇ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਹੋਣਗੇ ਜੋ ਤੁਹਾਡੇ ਤੱਕ ਨਹੀਂ ਪਹੁੰਚ ਪਾਉਂਦੇ, ਉਹ ਤੁਹਾਡੇ ਤੱਕ ਕਿਸ ਤਰ੍ਹਾਂ ਕੰਟੈਕਟ ਕਰਨਾ?
ਉਹ ਜਿਹੜੇ ਸਾਡੇ ਤੱਕ ਹਲੇ ਤੱਕ ਨਹੀਂ ਪਹੁੰਚ ਪਾਏ, ਉਹ ਸਾਡੇ ਇਸ ਕੇਂਦਰ ਦੇ ਵਿੱਚ ਆ ਸਕਦੇ ਆ। ਮੇਰਾ ਨੰਬਰ ਨੋਟ ਕਰ ਲਓ, ਮੇਰਾ ਮੋਬਾਈਲ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਉਨੱਤੀ ਤਿੰਨ ਸੌ ਉਨੱਤੀ। ਮੇਰੇ ਨੰਬਰ 'ਤੇ ਸੰਪਰਕ ਕਰ ਸਕਦੇ ਹੈ ਜਾਂ ਫਿਰ ਆਪਣਾ ਅਗਰ ਆਪਣੇ ਇੰਟਰਨੈਟ 'ਤੇ ਜਾਣਗੇ, ਭਾਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰੱਸਟ, ਉਹਦੇ ਉੱਤੇ ਜਾਣਗੇ ਤਾਂ ਉੱਥੇ ਇਸ ਦਫ਼ਤਰ ਦੇ ਨੰਬਰ ਵੀ ਸਾਰੇ ਉਪਲਬਧ ਹੈ ਤੇ ਸੰਪਰਕ ਕਰਕੇ ਮੰਗਲਵਾਰ ਦੀ ਛੁੱਟੀ ਨੂੰ ਛੱਡ ਕੇ ਕਿਸੇ ਵੀ ਦਿਨ ਨੌ ਤੋਂ ਪੰਜ ਆ ਸਕਦੇ ਹੈ।
ਸਰ, ਜਿਹੜੇ ਲੋਕ ਤੁਹਾਡੇ ਤੱਕ ਸੰਪਰਕ ਕਰਦੇ ਨੇ, ਫਿਰ ਤੁਸੀਂ ਉਹਨਾਂ ਲੋਕਾਂ ਨੂੰ ਚੁਣਦੇ ਕਿਵੇਂ ਹੋ? ਇਹ ਹਰ ਇੱਕ ਲੋਕਾਂ ਲਈ ਹੈ ਕਿ ਜਾਂ ਫਿਰ ਜਿਹੜੇ ਗਰੀਬ ਲੋਕ ਨੇ, ਜਿਹੜੇ ਨਹੀਂ ਲਗਵਾ ਸਕਦੇ, ਉਹਨਾਂ ਨੂੰ ਹੀ ਲਗਵਾਏ ਜਾਂਦੇ ਨੇ?
ਇਹ ਸਭ ਲੋਕਾਂ ਲਈ ਹੈ, ਗਰੀਬ ਲੋਕਾਂ ਲਈ ਖਾਸ ਕਰ, ਜਿਹੜੇ ਜ਼ਰੂਰਤਮੰਦ ਹੈ, ਗਰੀਬ ਹੈ, ਨਹੀਂ ਪੈਸੇ ਖਰਚ ਕਰ ਸਕਦੇ, ਉਹਨਾਂ ਨੂੰ ਅਸੀਂ ਵੈਸੇ ਤਾਂ ਸਭ ਨੂੰ, ਕਿਸੇ ਤੋਂ ਅਸੀਂ ਅਸੀਂ ਕੋਈ ਇਹਦੇ ਚਾਰਜਿਸ ਨਹੀਂ ਲੱਗ ਲੈਂਦੇ, ਪਰੰਤੂ ਅਗਰ ਕੋਈ ਆਪਣੇ ਮਨ ਮਰਜ਼ੀ ਨਾਲ ਕੋਈ ਡੋਨੇਸ਼ਨ ਦੇਣਾ ਚਾਹੇ, ਦੇ ਸਕਦਾ ਹੈ, ਪਰੰਤੂ ਜਿਹੜੇ ਜ਼ਰੂਰਤਮੰਦ ਆ ਉਹਨਾਂ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਉਹਨਾਂ ਨੂੰ ਕੋਈ ਵੀ ਆ ਸਕਦਾ ਹੈ, ਉਰੇ ਕਿਸੇ ਸਿਫਾਰਿਸ਼ ਦੀ ਲੋੜ ਨਹੀਂ ਹੈ। ਉਰੇ ਦੇ ਜੋ ਡਾਕਟਰ ਹੈ ਉਹਨਾਂ ਦਾ ਮੁਆਇਨਾ ਕਰਕੇ ਉਹਨੂੰ ਕਿਹੜਾ ਲਿੰਬ ਲੱਗੇਗਾ, ਕਿਹੜਾ ਨਹੀਂ ਲੱਗੇਗਾ, ਉਹ ਦੇਖ ਕੇ ਫਿਰ ਉਸ ਦਾ ਲਿੰਬ ਲਗਾਇਆ ਜਾਂਦਾ ਹੈ।
Thank you. ਤਾਂ ਬਿਲਕੁਲ ਇਹ ਸਨ ਭਾਰਤ ਵਿਕਾਸ ਚੈਰੀਟੇਬਲ ਟਰੱਸਟ ਦੇ ਪ੍ਰੈਜ਼ੀਡੈਂਟ ਪੰਕਜ ਜਿੰਦਲ ਜੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਬਹੁਤ ਬਹੁਤ ਧੰਨਵਾਦ।
ਤਾਂ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜੋ ਲੋਕ ਹਜੇ ਤੱਕ ਉਹਨਾਂ ਤੱਕ ਨਹੀਂ ਅਪਰੋਚ ਕਰ ਸਕਦੇ, ਆਪ ਦਾ ਨੰਬਰ ਵੀ ਉਹਨਾਂ ਨੇ ਬੋਲ ਕੇ ਦੱਸਿਆ ਇਸ ਇੰਟਰਵਿਊ ਦੇ ਵਿੱਚ। ਤਾਂ ਜਿਹੜੇ ਲੋਕ ਹਾਲੇ ਤੱਕ ਵੀ ਉਹਨਾਂ ਤੱਕ ਨਹੀਂ ਅਪਰੋਚ ਕਰ ਸਕਦੇ, ਉਹ ਕਰ ਸਕਦੇ ਨੇ। ਤਾਂ ਸਮੇਂ-ਸਮੇਂ ਤੇ ਜਿਹੜੇ ਕੈਂਪ ਨੇ ਇਹੋ ਜਿਹੇ ਅੱਗੇ ਵੀ ਲਗਾਏ ਜਾਣਗੇ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।